ਅਨੰਦਪੁਰ ਦੇ ਰਾਜੇ ਦਾ ਨਾਮ ਸੀ ਪ੍ਰਭੂ Singh. ਇਸ ਦਾ ਇੱਕ ਮਿੱਤਰ ਮਨਮੁਖ Singh ਸੀ, ਜੋ ਇਸ ਤੋਂ ਵਿਛੜ ਕੇ ਤ੍ਰਿਸ਼ਨਾਗੜ੍ਹ ਨਾਮਕ ਦੂਸਰੀ ਰਿਆਸਤ ਵਿੱਚ ਜਾ ਵਸਿਆ। ਰਾਜੇ ਪ੍ਰਭੂ Singh ਨੂੰ ਜਦੋਂ ਪਤਾ ਲੱਗਾ ਕਿ ਉਸ ਦਾ ਮਿੱਤਰ ਤ੍ਰਿਸ਼ਨਾਗੜ੍ਹ ਦੀ ਰਿਆਸਤ ਵਿੱਚ ਬੜਾ ਦੁਖੀ, ਲਾਚਾਰ ਅਤੇ ਨਿਰਧਨ ਹੋ ਗਿਆ ਹੈ, ਤਾਂ ਉਸਨੇ ਆਪਣੇ ਵਜ਼ੀਰਾਂ ਵਿੱਚੋਂ ਇੱਕ ਸਰਦਾਰ ਸੰਤ Singh ਨੂੰ, ਜੋ ਕਿ ਬਹੁਤ ਸਿਆਣਾ ਤੇ ਨਮਕ ਹਲਾਲ ਵਜ਼ੀਰ ਸੀ, ਆਪਣੇ ਕੋਲ ਬੁਲਾ ਕੇ ਆਖਿਆ ਕਿ ਉਹ ਤ੍ਰਿਸ਼ਨਾਗੜ੍ਹ ਦੀ ਰਿਆਸਤ ਵਿੱਚ ਜਾ ਕੇ ਰਾਜੇ ਦੇ ਮਿੱਤਰ ਮਨਮੁਖ Singh ਨੂੰ ਲੱਭੇ ਤੇ ਲੱਭ ਕੇ ਅਨੰਦਪੁਰ ਲੈ ਆਵੇ। ਪਰ ਰਾਜੇ ਨੇ ਨਾਲ ਹੀ ਸੰਤ Singh ਨੂੰ ਇਹ ਵੀ ਆਖਿਆ ਕਿ ਮਨਮੁਖ Singh ਹੈ ਬੜਾ ਹੰਕਾਰੀ ਤੇ ਜ਼ਿੱਦੀ, ਤੇ ਉਹਨੂੰ ਅਨੰਦਪੁਰ ਲਿਆਉਣ ਵਾਸਤੇ ਕੋਈ ਖਾਸ ਤਰਕੀਬ ਜਾਂ ਢੰਗ ਵਰਤਣਾ ਪਵੇਗਾ। ਇਸ ਲਈ ਸੰਤ Singh ਨੂੰ ਸ਼ੁਰੂ ਤੋਂ ਹੀ ਬੜੀ ਸਿਆਣਪ ਤੇ ਧੀਰਜ ਨਾਲ ਕੰਮ ਲੈਣਾ ਚਾਹੀਦਾ ਹੈ। ਖੈਰ, ਵਜ਼ੀਰ ਸੰਤ Singh ਰਾਜੇ ਦੀ ਆਗਿਆ ਹਾਸਲ ਕਰਕੇ ਅਨੰਦਪੁਰ ਤੋਂ ਤ੍ਰਿਸ਼ਨਾਗੜ੍ਹ ਦੀ ਰਿਆਸਤ ਦੇ ਸਫ਼ਰ ਵੱਲ ਨੂੰ ਰਵਾਨਾ ਹੋਇਆ ਤੇ ਕੁਝ ਦੇਰ ਦੇ ਲੰਬੇ ਤੇ ਔਖੇ ਸਫ਼ਰ ਨੂੰ ਤੈਅ ਕਰਨ ਤੋਂ ਮਗਰੋਂ ਤ੍ਰਿਸ਼ਨਾਗੜ੍ਹ ਰਿਆਸਤ ਵਿੱਚ ਪਹੁੰਚਿਆ। ਫਿਰ ਥੋੜੀ ਢੂੰਡ ਭਾਲ ਮਗਰੋਂ ਇਸਨੇ ਮਨਮੁਖ Singh ਦੇ ਟਿਕਾਣੇ ਦਾ ਪਤਾ ਕਰ ਲਿਆ ਤੇ ਉਸ ਦੇ ਗੁਆਂਢ ਬੜਾ ਚੰਗਾ ਮਕਾਨ ਕਿਰਾਏ ਤੇ ਲੈ ਕੇ ਰਹਿਣ ਲੱਗਾ। ਵਜ਼ੀਰ ਸੰਤ Singh ਨੇ ਆਪਣੇ ਮਕਾਨ ਅੱਗੇ ਬੜਾ ਸੁੰਦਰ ਬਗੀਚਾ ਲਵਾਇਆ, ਜਿਸ ਵਿੱਚ ਹਰ ਤਰ੍ਹਾਂ ਦੇ ਰੰਗ ਬਿਰੰਗੇ ਸੁਗੰਧੀ ਵਾਲੇ ਫੁੱਲ ਆਲੇ ਦੁਆਲੇ ਦੇ ਗੁਆਂਢੀਆਂ ਨੂੰ ਤੇ ਆਉਂਦੇ ਜਾਂਦੇ ਲੋਕਾਂ ਨੂੰ ਆਪਣੀ ਮਹਿਕ ਨਾਲ ਮਾਲਾ ਮਾਲ ਕਰਦੇ। ਜਿਹੜਾ ਸੰਤ Singh ਦੇ ਬਗੀਚੇ ਅੱਗੋਂ ਲੰਘਦਾ, ਉਹ ਹੀ ਖਿੜੀ ਫੁਲਵਾੜੀ ਦੀ ਮਹਿਕ ਤੇ ਸੁੰਦਰਤਾ ਵੇਖ ਕੇ ਬਗੀਚੇ ਅੱਗੇ ਖਲੋ ਜਾਂਦਾ ਤੇ ਵਾਹ ਵਾਹ ਕਰਦਾ। ਮਨਮੁਖ Singh ਵੀ ਜਦੋਂ ਘਰੋਂ ਬਾਹਰ ਜਾਣ ਲੱਗੇ ਜਾਂ ਸਾਰੇ ਦਿਨ ਦੇ ਕੰਮ ਧੰਦੇ ਮਗਰੋਂ ਬਾਹਰੋਂ ਵਾਪਸ ਆਉਣ ਲੱਗੇ, ਤਾਂ ਬਗੀਚੇ ਅੱਗੋਂ ਲੰਘਦਾ ਕੁਝ ਦੇਰ ਲਈ ਫੁਲਵਾੜੀ ਦਾ ਆਨੰਦ ਲੈਣ ਲਈ ਖਲੋ ਜਾਂਦਾ ਤੇ ਦਿਲ ਵਿੱਚ ਸੋਚਦਾ ਕਿ ਇਸ ਮਕਾਨ ਵਿੱਚ ਆ ਕੇ ਕੋਈ ਬੜਾ ਧਨਾਢ ਆਦਮੀ ਰਹਿ ਰਿਹਾ ਹੈ, ਜਿਸ ਨੇ ਇਹੋ ਜਿਹਾ ਸੁੰਦਰ ਬਗੀਚਾ ਆਪਣੇ ਟਹਿਲਣ ਲਈ ਬਣਵਾਇਆ ਹੈ।
ਇੱਕ ਦਿਨ ਜਦੋਂ ਮਨਮੁਖ Singh ਇਸ ਬਗੀਚੇ ਅੱਗੋਂ ਲੰਘਿਆ, ਕੁਝ ਚਿਰ ਲਈ ਫੁੱਲਾਂ ਦੀ ਮਹਿਕ ਲੈਣ ਲਈ ਖਲੋਤਾ, ਤਾਂ ਮਾਲੀ ਨੇ, ਜੋ ਮਨਮੁਖ Singh ਦੀ ਦਰਵਾਜ਼ੇ ਵਿੱਚ ਖੜਾ ਇੰਤਜ਼ਾਰ ਕਰ ਰਿਹਾ ਸੀ, ਉਸਨੇ ਹੱਥ ਜੋੜ ਕੇ ਆਖਿਆ, ਤੁਸੀਂ ਤੇ ਸਾਡੇ ਗੁਆਂਢੀ ਹੋ, ਤੁਹਾਡੇ ਵਾਸਤੇ ਤੇ ਜਦੋਂ ਜੀ ਚਾਹਵੇ ਬਗੀਚੇ ਵਿੱਚ ਆ ਕੇ ਟਹਿਲਣ ਦੀ ਜਾਂ ਬੈਂਚ ਤੇ ਬਹਿ ਕੇ ਫੁਲਵਾੜੀ ਦਾ ਆਨੰਦ ਲੈਣ ਦੀ ਖੁੱਲ੍ਹ ਹੈ। ਜਦੋਂ ਜੀ ਕਰੇ ਇੱਥੇ ਆ ਕੇ ਬੈਠਿਆ ਕਰੋ। ਮੇਰਾ ਮਾਲਕ ਤੁਹਾਡੇ ਇੱਥੇ ਕਦੇ-ਕਦੇ ਆਉਣ ਨਾਲ ਬੜਾ ਪ੍ਰਸੰਨ ਹੋਵੇਗਾ। ਉਸ ਦਾ ਹੁਕਮ ਹੈ ਕਿ ਇਸ ਬਗੀਚੇ ਦਾ ਦਰਵਾਜ਼ਾ ਤੇ ਕਿਸੇ ਵਾਸਤੇ ਵੀ ਬੰਦ ਨਹੀਂ, ਪਰ ਗੁਆਂਢੀਆਂ ਨੂੰ ਤੇ ਇਹ ਬਗੀਚਾ ਆਪਣਾ ਹੀ ਸਮਝਣਾ ਚਾਹੀਦਾ ਹੈ। ਮਨਮੁਖ Singh ਹੁਣ ਕਈ ਵਾਰ ਬਗੀਚੇ ਵਿੱਚ ਆ ਕੇ ਬਹਿੰਦਾ ਤੇ ਮਾਲੀ ਤੋਂ ਉਸ ਦੇ ਮਾਲਕ ਦੀਆਂ ਗੱਲਾਂ ਪੁੱਛਦਾ ਤੇ ਇਹ ਸੁਣ ਕੇ ਕਿ ਉਸ ਦਾ ਗੁਆਂਢੀ ਨਾ ਕੇਵਲ ਬੜਾ ਧਨੀ ਹੈ, ਸਗੋਂ ਬੜਾ ਹਮਦਰਦ, ਦੁਖੀਆਂ ਗਰੀਬਾਂ ਦੇ ਦੁੱਖ ਵੰਡਣ ਵਾਲਾ ਪਰਉਪਕਾਰੀ ਵੀ ਹੈ। ਦਿਲ ਵਿੱਚ ਸੋਚਦਾ ਕਿ ਇਹ ਇੰਨਾ ਹੀ ਚੰਗਾ ਹੈ ਤਾਂ ਸ਼ਾਇਦ ਮੇਰੀ ਮਦਦ ਵੀ ਕਰੇ ਤੇ ਸ਼ਾਇਦ ਇਸ ਕਰਕੇ ਮੇਰੀ ਕਿਸਮਤ ਬਦਲ ਜਾਏ। ਮਾਲੀ ਤੋਂ ਉਸ ਦੇ ਮਾਲਕ ਦੀਆਂ ਗੱਲਾਂ ਸੁਣ-ਸੁਣ ਕੇ ਮਨਮੁਖ Singh ਦੇ ਦਿਲ ਵਿੱਚ ਆਪਣੇ ਗੁਆਂਢੀ ਸੰਤ Singh ਨੂੰ ਮਿਲਣ ਦੀ ਚਾਹ ਪੈਦਾ ਹੋਈ ਤੇ ਆਖਣ ਲੱਗਾ, ਮਿੱਤਰਾ, ਜੇ ਤੇਰਾ ਮਾਲਕ ਸੱਚੀ ਮੁੱਚੀ ਏਡਾ ਚੰਗਾ ਹੈ ਤਾਂ ਕੀ ਤੂੰ ਮੈਨੂੰ ਉਹਦੇ ਨਾਲ ਮਿਲਾ ਸਕਣਾ? ਮਾਲੀ ਨੇ ਜਵਾਬ ਦਿੱਤਾ, ਲਓ ਇਹ ਕਿਹੜੀ ਗੱਲ ਹੈ ਬਾਦਸ਼ਾਹ, ਜਦੋਂ ਤੁਹਾਡਾ ਜੀ ਕਰੇ ਤੁਸੀਂ ਮੇਰੇ ਮਾਲਕ ਨੂੰ ਮਿਲ ਸਕਦੇ ਹੋ। ਉਹ ਤੇ ਆਪਣੇ ਗੁਆਂਢੀਆਂ ਨੂੰ ਆਪਣਾ ਮਿੱਤਰ ਸਮਝਦਾ ਹੈ ਤੇ ਤੁਹਾਨੂੰ ਮਿਲ ਕੇ ਬੜਾ ਖੁਸ਼ ਹੋਵੇਗਾ। ਥੋੜੀ ਦੇਰ ਮਗਰੋਂ ਮਨਮੁਖ ਸੰਤ Singh ਕੋਲ ਆਉਣ ਜਾਣ ਲੱਗ ਪਿਆ। ਉਹਨੇ ਆਪਣੀ ਸਾਰੀ ਵਾਰਤਾ ਸੰਤ Singh ਨੂੰ ਸੁਣਾਈ ਬਈ ਕਿਸ ਤਰ੍ਹਾਂ ਉਹਨੂੰ ਵਪਾਰ ਵਿੱਚ ਘਾਟਾ ਪੈ ਗਿਆ, ਜਾਇਦਾਦ ਵਿਕ ਗਈ, ਸਿਹਤ ਖਰਾਬ ਹੋ ਗਈ ਤੇ ਕਮਜ਼ੋਰੀ ਦੀ ਹਾਲਤ ਵਿੱਚ ਵੀ ਉਸ ਨੂੰ ਆਪਣੇ ਬਾਲ ਬੱਚੇ ਦਾ ਢਿੱਡ ਭਰਨ ਲਈ ਦਿਨ ਰਾਤ ਮਜ਼ਦੂਰੀ ਕਰਨੀ ਪੈਂਦੀ ਹੈ।
ਸੰਤ Singh ਉਸ ਦੀਆਂ ਸਾਰੀਆਂ ਗੱਲਾਂ ਹਮਦਰਦੀ ਨਾਲ ਸੁਣਦਾ ਤੇ ਧੀਰਜ ਦੇ ਕੇ ਕਹਿੰਦਾ, ਮਿੱਤਰਾ, ਘਬਰਾ ਨਾ, ਫਿਕਰ ਕਰਨਾ ਛੱਡ ਦੇ। ਦੁਨੀਆ ਵਿੱਚ ਪੱਕੇ ਇਰਾਦੇ ਵਾਲਾ ਬੰਦਾ ਜੋ ਕਰਨਾ ਚਾਹਵੇ, ਕੁਦਰਤ ਉਸ ਨੂੰ ਇਹੋ ਜਿਹੇ ਮੌਕੇ ਬਾਰ-ਬਾਰ ਦੇ ਦਿੰਦੀ ਹੈ। ਜੇ ਤੂੰ ਵੀ ਆਪਣੀ ਹਾਲਤ ਮੁੜ ਸੁਧਾਰਨਾ ਚਾਹਣਾ ਹੈ ਤਾਂ ਆਪਣੀ ਵਿਗੜੀ ਕਿਸਮਤ ਮੁੜ ਸਵਾਰ ਸਕਣਾ ਹੈ। ਤਕਲੀਫਾਂ ਤੇ ਮੁਸੀਬਤਾਂ ਤੋਂ ਘਬਰਾ ਕੇ ਤੇ ਨਿਰਾਸ਼ ਹੋ ਜਾਣ ਵਾਲਾ ਬੰਦਾ ਮੁਸੀਬਤਾਂ ਦਾ ਸ਼ਿਕਾਰ ਹੋ ਜਾਂਦਾ ਹੈ, ਪਰ ਮੁਸੀਬਤਾਂ ਦਾ ਸੂਰਬੀਰਤਾ ਨਾਲ ਮੁਕਾਬਲਾ ਕਰਨ ਵਾਲਾ ਬੰਦਾ ਉਹਨਾਂ ਤੇ ਜਿੱਤ ਪ੍ਰਾਪਤ ਕਰ ਲੈਂਦਾ ਹੈ। ਸੰਤ Singh ਨੇ ਮਨਮੁਖ Singh ਨੂੰ ਇੱਕ ਦਿਨ ਆਪਣੀ ਕਹਾਣੀ ਵੀ ਸੁਣਾਈ ਕਿ ਇੱਕ ਵਾਰ ਉਹ ਆਪ ਬਹੁਤ ਵੱਡੀਆਂ ਮੁਸੀਬਤਾਂ ਵਿੱਚ ਫਸ ਗਿਆ ਸੀ, ਪਰ ਮੁਸੀਬਤਾਂ ਨੂੰ ਆਪਣੇ ਨਾਲੋਂ ਕਮਜ਼ੋਰ ਸਮਝ ਕੇ ਤੇ ਲਗਾਤਾਰ ਹਿੰਮਤ ਨਾਲ ਉਹਨਾਂ ਦਾ ਮੁਕਾਬਲਾ ਕਰਕੇ ਉਸਨੇ ਸਭ ਮੁਸੀਬਤਾਂ ਤੇ ਫਤਿਹ ਹਾਸਲ ਕਰ ਲਈ। ਮੁਸੀਬਤਾਂ? ਸੰਤ Singh ਨੇ ਆਖਿਆ, ਦੇਖੋ ਜੀ, ਮੁਸੀਬਤਾਂ ਤੇ ਉਦੋਂ ਤੱਕ ਰਹਿੰਦੀਆਂ ਨੇ ਜਦੋਂ ਤੱਕ ਇਨਸਾਨ ਉਹਨਾਂ ਦੀ ਹਸਤੀ ਨੂੰ ਮੰਨੇ। ਪਰ ਜਦੋਂ ਇਨਸਾਨ ਮੁਸੀਬਤਾਂ ਦੀ ਹਸਤੀ ਨੂੰ ਹੀ ਨਹੀਂ ਮੰਨਦਾ, ਭਾਵ ਮੁਸੀਬਤਾਂ ਨੂੰ ਬਿਲਕੁਲ ਮਾਮੂਲੀ ਸਮਝੇ, ਤਾਂ ਫਿਰ ਮੁਸੀਬਤਾਂ ਮੁਸੀਬਤਾਂ ਨਹੀਂ ਰਹਿੰਦੀਆਂ ਤੇ ਹੌਲੀ-ਹੌਲੀ ਗਾਇਬ ਹੋ ਜਾਂਦੀਆਂ ਨੇ। ਬੰਦੇ ਦੇ ਆਪਣੇ ਦ੍ਰਿਸ਼ਟੀਕੋਣ ਵਿੱਚ ਹੀ ਬੜਾ ਕੁਝ ਲੁਕਿਆ ਪਿਆ ਹੈ। ਜਦੋਂ ਇਹ ਕਿਸੇ ਕੰਮ ਨੂੰ ਬਹੁਤ ਮੁਸ਼ਕਲ ਮੰਨ ਲਵੇ ਤਾਂ ਬਹੁਤ ਮੁਸ਼ਕਲ ਹੋ ਜਾਂਦਾ ਹੈ ਤੇ ਸੱਚਮੁੱਚ ਮੁਸ਼ਕਲ ਰਹਿੰਦਾ ਹੈ। ਪਰ ਜਦੋਂ ਇਹ ਉਸੇ ਕੰਮ ਨੂੰ ਆਸਾਨ ਮੰਨ ਲਵੇ, ਨਾ ਮੁਮਕਿਨ ਨਾ ਜਾਣੇ, ਭਾਵ ਇੰਪਾਸੀਬਲ ਨਾ ਸਮਝੇ, ਤਾਂ ਸੱਚਮੁੱਚ ਉਹ ਕੰਮ ਬੜਾ ਹੀ ਆਸਾਨ ਹੋ ਜਾਂਦਾ ਹੈ। ਇਸ ਕਿਸਮ ਦੀਆਂ ਦਿਲ ਨੂੰ ਢਾਰਸ ਦੇਣ ਤੇ ਪੱਕਾ ਕਰਨ ਵਾਲੀਆਂ ਗੱਲਾਂ ਸੁਣ-ਸੁਣ ਕੇ ਮਨਮੁਖ Singh ਦੇ ਖਿਆਲਾਂ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਗਈ ਤੇ ਉਸ ਨੂੰ ਇਹ ਜਾਪਣ ਲੱਗ ਪਿਆ ਕਿ ਜੇ ਉਹ ਵੀ ਚਾਹਵੇ ਤਾਂ ਸੰਤ Singh ਵਾਂਗ ਆਪਣੀਆਂ ਮੁਸੀਬਤਾਂ ਤੇ ਕਾਬੂ ਪਾ ਸਕਦਾ ਹੈ ਤੇ ਆਪਣੀ ਵਿਗੜੀ ਕਿਸਮਤ ਨੂੰ ਮੁੜ ਸਵਾਰ ਸਕਦਾ ਹੈ। ਸੰਤ Singh ਦੀ ਸੰਗਤ ਦਾ ਸਭ ਤੋਂ ਪਹਿਲਾ ਅਸਰ ਮਨਮੁਖ Singh ਤੇ ਇਹ ਹੋਇਆ ਕਿ ਉਹ ਆਪਣੀਆਂ ਮੁਸੀਬਤਾਂ ਨੂੰ ਹੁਣ ਪਹਿਲਾਂ ਵਾਂਗ ਅਜਿੱਤ ਨਹੀਂ ਸੀ ਸਮਝਦਾ, ਸਗੋਂ ਉਸ ਦੇ ਦਿਲ ਵਿੱਚ ਆਪਣੇ ਪੈਰਾਂ ਤੇ ਖੜੇ ਹੋਣ ਦਾ ਉਤਸ਼ਾਹ ਪੈਦਾ ਹੋਇਆ ਤੇ ਆਪਣੇ ਚੰਗੇ ਦਿਨਾਂ ਦਾ ਪਰਛਾਵਾਂ ਉਸ ਦੀਆਂ ਅੱਖਾਂ ਅੱਗੇ ਫਿਰਨ ਲੱਗ ਪਿਆ। ਇੱਕ ਦਿਨ ਉਸਨੇ ਸੰਤ Singh ਕੋਲ ਜਾ ਕੇ ਆਖਿਆ, ਮਿੱਤਰਾ, ਤੂੰ ਮੇਰੇ ਮਰਦੇ ਹੋਏ ਦਿਲ ਨੂੰ ਮੁੜ ਸੁਰਜੀਤ ਕਰ ਦਿੱਤਾ ਹੈ। ਮੇਰੇ ਢਹਿੰਦੇ ਹੋਏ ਦਿਲ ਨੂੰ ਤੂੰ ਬੜੀ ਢਾਰਸ ਦਿੱਤੀ ਹੈ ਤੇ ਸੱਚਮੁੱਚ ਹੁਣ ਮੈਂ ਵੀ ਬੜਾ ਤਗੜਾ ਹੋ ਗਿਆ। ਹੁਣ ਮੇਰਾ ਵੀ ਜੀ ਕਰਦਾ ਹੈ ਕਿ ਮੇਰੀ ਵੀ ਵਿਗੜੀ ਸੌਰ ਜਾਏ। ਮੈਂ ਤੇਰਾ ਬੜਾ ਧੰਨਵਾਦੀ ਹੋਵਾਂਗਾ ਜੇ ਤੂੰ ਇਸੇ ਤਰ੍ਹਾਂ ਮੇਰਾ ਹੌਸਲਾ ਬਣਾਈ ਰੱਖੇ ਤੇ ਮੈਨੂੰ ਅਸੀਸ ਦਿੰਦਾ ਰਵੇ। ਹੁਣ ਮੈਨੂੰ ਆਸ ਹੈ ਵੀ ਮੈਂ ਬਹੁਤ ਕੁਝ ਕਰ ਸਕਣਾ। ਇਸ ਤੋਂ ਕੁਝ ਦਿਨਾਂ ਬਾਅਦ ਹੀ ਮਨਮੁਖ Singh ਦੇ ਸ਼ਾਹੂਕਾਰ ਨੇ, ਜਿਸ ਤੋਂ ਕਿਸੇ ਵੇਲੇ ਰੁਪਈਆ ਲੈ ਕੇ ਕਾਰੋਬਾਰ ਕਰਦਾ ਸੀ ਤੇ ਉਸ ਨੂੰ ਘਾਟਾ ਪੈਣ ਕਰਕੇ ਮਨਮੁਖ Singh ਨੂੰ ਹੋਰ ਰੁਪਈਆ ਦੇਣੋਂ ਇਨਕਾਰ ਕਰ ਦਿੱਤਾ ਸੀ, ਉਸਨੇ ਮਨਮੁਖ Singh ਨੂੰ ਬੁਲਾ ਭੇਜਿਆ ਤੇ ਆਖਿਆ, ਬਈ ਮੈਂ ਆਪਣਾ ਖਿਆਲ ਬਦਲ ਲਿਆ, ਹੁਣ ਮੈਂ ਤੈਨੂੰ ਫਿਰ ਕੰਮ ਵਾਸਤੇ ਪੈਸਾ ਦੇਣ ਲਈ ਤਿਆਰ ਹਾਂ। ਮਨਮੁਖ Singh ਬੜਾ ਹੈਰਾਨ ਹੋਇਆ ਤੇ ਦਿਲ ਵਿੱਚ ਸੋਚਣ ਲੱਗਾ, ਬਈ ਇਸ ਸ਼ਾਹੂਕਾਰ ਨੂੰ ਕੀ ਹੋ ਗਿਆ, ਇਹ ਤਾਂ ਜਮਾਂ ਹੀ ਪੈਸੇ ਦਾ ਪੀਰ ਹੈ, ਪਰ ਇਹ ਮੈਨੂੰ ਆਪੇ ਬੁਲਾ ਕੇ ਪੈਸੇ ਦੇਣ ਵਾਸਤੇ ਕਹਿ ਰਿਹਾ। ਪਰ ਜਿਵੇਂ ਭੁੱਖੇ ਬੰਦੇ ਨੂੰ ਰੋਟੀ ਮਿਲਣ ਤੇ ਇਹ ਖਿਆਲ ਘੱਟ ਹੀ ਆਉਂਦਾ ਬਈ ਇਹ ਰੋਟੀ ਕਿੱਥੋਂ ਆਈ ਹੈ, ਕਿਵੇਂ ਬਣੀ ਹੈ, ਸਗੋਂ ਉਹ ਤੇ ਉਸ ਨੂੰ ਖਾਣ ਦੀ ਕਰਦਾ ਹੈ। ਇਸੇ ਤਰ੍ਹਾਂ ਮਨਮੁਖ Singh ਨੇ ਸ਼ਾਹੂਕਾਰ ਨੂੰ ਪੁੱਛਿਆ, ਸ਼ਾਹ ਜੀ, ਤੁਸੀਂ ਮੈਨੂੰ ਕਿੰਨਾ ਪੈਸਾ ਦੇ ਸਕਦੇ ਹੋ? ਉਹ ਭਲਿਆ ਮਾਨਸਾ, ਜਿੰਨਾ ਤੇਰਾ ਜੀ ਕਰੇ ਸਾਡੇ ਕੋਲ ਪੈਸਾ ਲੈ ਜਾ, ਤੇਰੇ ਵਰਗੇ ਬੰਦਿਆਂ ਵਾਸਤੇ ਅਸੀਂ ਕੋਈ ਪੈਸੇ ਦੀ ਲਿਮਿਟ ਥੋੜਾ ਲਾਈਏ। ਸ਼ਾਹੂਕਾਰ ਨੇ ਹੱਸ ਕੇ ਜਵਾਬ ਦਿੱਤਾ। ਇਹ ਸਾਰਾ ਕੁਝ ਸੁਣ ਕੇ ਭਾਵੇਂ ਮਨਮੁਖ Singh ਹੈਰਾਨ ਤੇ ਬੜਾ ਹੋਇਆ, ਪਰ ਖੁਸ਼ ਵੀ ਬੜਾ ਹੋਇਆ। ਅਖੀਰ ਮਨਮੁਖ Singh ਨੇ ਸ਼ਾਹੂਕਾਰ ਕੋਲੋਂ ਪੈਸਾ ਲੈ ਕੇ ਮੁੜ ਕਾਰੋਬਾਰ ਸ਼ੁਰੂ ਕੀਤਾ ਤੇ ਥੋੜੀ ਦੇਰ ਵਿੱਚ ਹੀ ਅਮੀਰ ਹੋ ਗਿਆ। ਹੁਣ ਉਸ ਦੇ ਘਰ ਵਿੱਚ ਮੁੜ ਦੌਲਤ ਸੀ, ਇੱਜ਼ਤ ਸੀ, ਖੁਸ਼ਹਾਲੀ ਸੀ। ਉਸਨੇ ਸ਼ਾਹੂਕਾਰ ਦਾ ਸਾਰਾ ਪੈਸਾ ਵਾਪਸ ਕਰ ਦਿੱਤਾ ਤੇ ਆਪਣਾ ਕਾਰੋਬਾਰ ਆਪਣੇ ਪੈਸੇ ਨਾਲ ਚਲਾਉਣ ਲੱਗਾ। ਇੱਕ ਦਿਨ ਮਨਮੁਖ Singh ਨੇ ਸ਼ਾਹੂਕਾਰ ਕੋਲ ਜਾ ਕੇ ਆਖਿਆ, ਸ਼ਾਹ ਜੀ, ਮੇਰੀ ਜ਼ਿੰਦਗੀ ਨੂੰ ਮੁੜ ਕੇ ਲੀਹ ਤੇ ਲੈ ਆਉਣ ਵਾਲੇ ਤੇ ਮੁੜ ਕੇ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਭਰਨ ਵਾਲੇ ਤੁਸੀਂ ਹੋ। ਜੇ ਤੁਸੀਂ ਪੈਸਾ ਨਾ ਨਾ ਦਿੰਦੇ ਤਾਂ ਕਿਸੇ ਵੀ ਤਰ੍ਹਾਂ ਮੈਂ ਮੁੜ ਕੇ ਕਾਰੋਬਾਰ, ਇੱਜ਼ਤ, ਦੌਲਤ, ਜਾਇਦਾਦ ਮੁੜ ਹਾਸਲ ਨਾ ਕਰ ਸਕਦਾ।
ਮੈਂ ਤੁਹਾਨੂੰ ਇਸ ਪਰਉਪਕਾਰ ਲਈ ਬਹੁਤ ਮਹਾਨ ਸਮਝਣਾ ਤੇ ਮੈਂ ਮਨੋਂ ਤੁਹਾਡਾ ਧੰਨਵਾਦੀ ਹਾਂ ਤੇ ਮੇਰੀ ਸਾਰੀ ਖੁਸ਼ਹਾਲੀ ਦਾ ਸਭ ਤੋਂ ਵੱਡਾ ਕਾਰਨ ਤੁਸੀਂ ਹੋ। ਮੈਂ ਤੁਹਾਡੇ ਚਰਨਾਂ ਤੇ ਮੱਥਾ ਟੇਕਦਾ ਹਾਂ। ਸ਼ਾਹੂਕਾਰ ਨੇ ਮਨਮੁਖ Singh ਦੀ ਗੱਲ ਨੂੰ ਕੱਟਦਿਆਂ ਹੋਇਆਂ ਜਵਾਬ ਦਿੱਤਾ, ਓਏ ਮਨਮੁਖ Singh, ਉਹ ਤੈਨੂੰ ਇਹ ਭੁਲੇਖਾ ਹੈ ਬਈ ਮੈਂ ਰੁਪਈਆ ਦੇ ਕੇ ਤੇਰੀ ਮਦਦ ਕੀਤੀ ਹੈ। ਤੇਰੀ ਮਾਲੀ ਹਾਲਤ ਇੰਨੀ ਖਰਾਬ ਸੀ ਬਈ ਤੈਨੂੰ ਪੈਸਾ ਦੇਣਾ ਤੇ ਮੈਂ ਆਪਣਾ ਪੈਸਾ ਖਤਰੇ ਵਿੱਚ ਪਾਉਣਾ ਸਮਝਦਾ ਸਾਂ। ਇਹ ਸਾਰਾ ਕੁਝ ਜੋ ਕੁਛ ਮੈਂ ਕੀਤਾ ਤੇਰੇ ਗੁਆਂਢੀ ਸਰਦਾਰ ਸੰਤ Singh ਦੀ ਪ੍ਰੇਰਣਾ ਨਾਲ ਕੀਤਾ ਹੈ। ਉਹ ਕਿਸੇ ਰਾਜੇ ਦਾ ਵਜ਼ੀਰ ਹੈ ਤੇ ਇਸ ਦੇਸ਼ ਵਿੱਚ ਉਹ ਕਿਸੇ ਖਾਸ ਕੰਮ ਲਈ ਆਇਆ ਹੈ। ਮੇਰੇ ਕੋਲ ਉਹਦੇ ਲੱਖਾਂ ਰੁਪਏ ਜਮ੍ਹਾਂ ਰਹਿੰਦੇ ਨੇ। ਉਹਨੇ ਤੇਰੀ ਗਰੰਟੀ ਦਿੱਤੀ ਸੀ ਤੇ ਆਖਿਆ ਸੀ ਬਈ ਜੇ ਮੇਰੇ ਮਿੱਤਰ ਮਨਮੁਖ Singh ਨੂੰ ਘਾਟਾ ਪਿਆ ਤੇ ਉਹ ਪੈਸੇ ਵਾਪਸ ਨਾ ਕਰ ਸਕਿਆ ਤਾਂ ਉਸ ਦੇ ਪੈਸੇ ਮੈਂ ਦਿਆਂਗਾ। ਇਹ ਸਾਰਾ ਕੁਝ ਜੋ ਕੁਝ ਤੇਰੇ ਤੇ ਪਰਉਪਕਾਰ ਹੋਇਆ ਨਾ ਭੋਲਿਆ, ਇਹ ਉਸ ਸੰਤ Singh ਦਾ ਜਿਹੜਾ ਤੇਰਾ ਗੁਆਂਢੀ ਹੈ ਤੇ ਤੈਨੂੰ ਉਸ ਦਾ ਧੰਨਵਾਦੀ ਹੋਣਾ ਚਾਹੀਦਾ ਹੈ। ਜਦੋਂ ਮਨਮੁਖ Singh ਨੂੰ ਆਪਣੇ ਗੁਆਂਢੀ ਦੇ ਇਸ ਪਰਉਪਕਾਰ ਦਾ ਪਤਾ ਲੱਗਾ ਤਾਂ ਉਹ ਫੌਰਨ ਸਰਦਾਰ ਸੰਤ Singh ਦੇ ਕੋਲ ਮਿਲਣ ਦੇ ਲਈ ਆਣ ਪਹੁੰਚਿਆ। ਅੱਗੇ ਸਰਦਾਰ ਸੰਤ Singh ਜੀ ਆਪਣੇ ਬਗੀਚੇ ਵਿੱਚ ਬੈਠੇ ਸਿਤਾਰ ਵਜਾ ਕੇ ਬੜੇ ਪਿਆਰ ਨਾਲ ਗਾ ਰਹੇ ਸਨ। ਆਪਣੇ ਲੋਭ ਕਉ ਕੀਨੋ ਮੀਤ, ਸਗਲ ਮਨੋਰਥ ਮੁਕਤ ਪਦ ਦੀਤ, ਐਸਾ ਮੀਤ ਕਰੋ ਸਭ ਕੋਏ, ਜਾਤੇ ਬਿਰਥਾ ਕੋਈ ਨਾ ਹੋਏ। ਰਹਾਉ। ਆਪਣੇ ਸੁਆਏ ਹਿਰਦੈ ਲੈ ਧਾਰਿਆ, ਦੂਖ ਦਰਦ ਰੋਗ ਸਗਲ ਬਿਦਾਰਿਆ। ਰਸਨਾ ਗੀਧੀ ਬੋਲਤ RAM, ਪੂਰਨ ਹੋਏ ਸਗਲੇ ਕਾਮ। ਅਨੇਕ ਬਾਰ ਨਾਨਕ ਬਲਿਹਾਰਾ, ਸਫਲ ਦਰਸ਼ਨ ਗੋਬਿੰਦ ਹਮਾਰਾ। ਜਦੋਂ ਸਰਦਾਰ ਸੰਤ Singh ਨੇ ਇਹ ਅਰਸ਼ੀ ਸ਼ਬਦ ਗਾਉਣਾ ਬੰਦ ਕੀਤਾ ਤਾਂ ਮਨਮੁਖ Singh ਨੇ ਹੱਥ ਜੋੜ ਕੇ ਆਖਿਆ, ਸਰਦਾਰ ਸਾਹਿਬ, ਮੈਨੂੰ ਸ਼ਾਹੂਕਾਰ ਨੇ ਸਾਰੀ ਗੱਲ ਦੱਸ ਦਿੱਤੀ ਹੈ। ਤੁਸੀਂ ਜਿਹੜਾ ਮੇਰੇ ਤੇ ਪਰਉਪਕਾਰ ਕੀਤਾ ਹੈ ਨਾ ਤੇ ਮੇਰੀ ਵਿਗੜੀ ਸਵਾਰ ਦਿੱਤੀ ਹੈ, ਤੁਸਾਂ ਜਿਹੜੀ ਦੌਲਤ, ਇੱਜ਼ਤ ਤੇ ਸੁੱਖ ਮੈਨੂੰ ਮੁੜ ਕੇ ਦੇ ਦਿੱਤੇ ਨੇ, ਇਹ ਸਭ ਤੁਹਾਡੀ ਕਿਰਪਾ ਹੈ। ਹੁਣ ਤੁਸੀਂ ਕਿਰਪਾ ਕਰਕੇ ਮੈਨੂੰ ਇਹ ਦੱਸੋ, ਮੈਂ ਤੁਹਾਡੇ ਇਸ ਪਰ ਉਪਕਾਰ ਦਾ ਧੰਨਵਾਦ ਕਿਵੇਂ ਕਰਾਂ? ਮੈਂ ਤੁਹਾਡੀ ਕੀ ਸੇਵਾ ਕਰਾਂ? ਮੇਰਾ ਤਨ, ਮਨ, ਧਨ ਸਾਰਾ ਕੁਝ ਤੁਹਾਡੀ ਸੇਵਾ ਲਈ ਹਾਜ਼ਰ ਹੈ। ਸਰਦਾਰ ਸੰਤ Singh ਨੇ ਮਨਮੁਖ Singh ਨੂੰ ਸੱਚੇ ਦਿਲੋਂ ਸ਼ੁਕਰੀਆ ਕਰਦਿਆਂ ਵੇਖ ਕੇ ਆਖਿਆ, ਉਹ ਮਿੱਤਰਾ, ਮੈਂ ਤੇਰੇ ਨਾਲ ਕੋਈ ਪਰਉਪਕਾਰ ਨਹੀਂ ਕੀਤਾ। ਮੈਂ ਤੇ ਆਪਣੇ ਮਾਲਕ ਦਾ ਹੁਕਮ ਵਜਾ ਰਿਹਾ ਸਾਂ। ਮੈਂ ਅਨੰਦਪੁਰ ਰਿਆਸਤ ਦੇ ਮਹਾਰਾਜ ਪ੍ਰਭੂ Singh ਦਾ ਵਜ਼ੀਰ ਹਾਂ ਤੇ ਉਹਨਾਂ ਦੇ ਹੁਕਮਾਂ ਅਨੁਸਾਰ ਹੀ ਇੱਥੇ ਸ਼ਹਿਰ ਵਿੱਚ ਤੇਰੇ ਕੋਲ ਆਇਆ। ਤੈਨੂੰ ਸ਼ਾਇਦ ਯਾਦ ਨਹੀਂ ਕਿ ਤੂੰ ਤੇ ਮਹਾਰਾਜ ਪ੍ਰਭੂ Singh ਜੀ ਛੋਟੀ ਉਮਰ ਵਿੱਚ ਇਕੱਠੇ ਖੇਡਦੇ ਰਹੇ ਸੀ ਤੇ ਇੱਕ ਦੂਸਰੇ ਦੇ ਤੁਸੀਂ ਬੜੇ ਮਿੱਤਰ ਸੀ। ਪਰ ਤੂੰ ਅਜੇ ਛੋਟਾ ਜਿਹਾ ਹੀ ਸੈਂ ਜਦੋਂ ਤੇਰੇ ਪਿਤਾ ਜੀ ਅਨੰਦਪੁਰ ਦੀ ਰਿਆਸਤ ਨੂੰ ਛੱਡ ਕੇ ਤ੍ਰਿਸ਼ਨਾਗੜ੍ਹ ਦੀ ਰਿਆਸਤ ਵਿੱਚ ਆ ਕੇ ਇੱਥੇ ਰਹਿਣ ਲੱਗ ਪਏ। ਹਾਲਾਤ ਬਦਲ ਜਾਣ ਨਾਲ ਤੈਨੂੰ ਆਪਣੇ ਬਚਪਨ ਦਾ ਅਸਲੀ ਤੇ ਪਹਿਲਾ ਮਿੱਤਰ ਵੀ ਭੁੱਲ ਗਿਆ, ਪਰ ਉਸ ਪਿਆਰੇ ਮਿੱਤਰ ਨੇ ਤੈਨੂੰ ਕਦੇ ਨਹੀਂ ਭੁਲਾਇਆ। ਸਗੋਂ ਉਸਨੇ ਮੈਨੂੰ ਤੇਰੀ ਖੋਜ ਵਿੱਚ ਇੱਥੇ ਭੇਜਿਆ ਤਾਂ ਕਿ ਮੈਂ ਤੈਨੂੰ ਲੱਭ ਕੇ ਸੁਖੀ ਬਣਾਉਣ ਵਿੱਚ ਜੋ ਵੀ ਕਰ ਸਕਾਂ ਉਹ ਕਰਾਂ ਤੇ ਅਖੀਰ ਤੈਨੂੰ ਆਪਣੇ ਨਾਲ ਮਹਾਰਾਜ ਪ੍ਰਭੂ Singh ਜੀ ਦੇ ਕੋਲ ਅਨੰਦਪੁਰ ਲੈ ਚੱਲਾਂ। ਜਦੋਂ ਮੈਂ ਆ ਕੇ ਤੇਰੀ ਹਾਲਤ ਖਰਾਬ ਤੇ ਪਰਿਵਾਰ ਨੂੰ ਦੁਖੀ ਜੀਵਨ ਬਤੀਤ ਕਰਦਿਆਂ ਵੇਖਿਆ, ਤਾਂ ਉਸ ਵੇਲੇ ਮੈਂ ਤੈਨੂੰ ਅਨੰਦਪੁਰ ਜਾਣ ਵਾਸਤੇ ਇਸ ਲਈ ਨਹੀਂ ਸੀ ਆਖਿਆ ਕਿਉਂਕਿ ਤੂੰ ਆਪਣੇ ਪਰਿਵਾਰ ਨੂੰ ਦੁੱਖਾਂ ਜਾਂ ਤਕਲੀਫਾਂ ਵਿੱਚ ਛੱਡ ਕੇ ਸ਼ਾਇਦ ਮੇਰੇ ਨਾਲ ਚੱਲਣ ਲਈ ਤਿਆਰ ਨਾ ਹੁੰਦਾ। ਇਸ ਲਈ ਮੈਂ ਤੇਰੀ ਜ਼ਮਾਨਤ ਦਿੱਤੀ, ਮੈਂ ਤੇਰੀ ਗਾਰੰਟੀ ਦਿੱਤੀ। ਹੁਣ ਤੇਰੇ ਕਾਰੋਬਾਰ ਦੀ ਤਰੱਕੀ ਹੋ ਗਈ, ਤੇਰੀ ਦੁਨਿਆਵੀ ਜ਼ਿੰਦਗੀ ਸੁਖੀ ਹੋ ਗਈ। ਹੁਣ ਤੂੰ ਮੇਰੇ ਮਾਲਕ ਪ੍ਰਭੂ Singh ਜੀ ਦਾ ਅਸਲੀ ਸੁਨੇਹਾ ਸੁਣ ਲੈ। ਉਹ ਚਾਹੁੰਦੇ ਨੇ ਕਿ ਤੂੰ ਮੁੜ ਕੇ ਅਨੰਦਪੁਰ ਦੀ ਰਿਆਸਤ ਵਿੱਚ ਆ ਜਾਏਂ ਤੇ ਉਹਨਾਂ ਦੇ ਕੋਲ ਉਸੇ ਤਰ੍ਹਾਂ ਰਵੇਂ ਜਿਵੇਂ ਬਚਪਨ ਵਿੱਚ ਤੁਸੀਂ ਇੱਕ ਦੂਜੇ ਦੇ ਨੇੜੇ ਪਰਮ ਖੁਸ਼ੀ ਤੇ ਪਰਮ ਸੁੱਖ ਦੀ ਹਾਲਤ ਵਿੱਚ ਰਹਿੰਦੇ ਸੋ।
ਮਨਮੁਖ Singh ਨੇ ਜਦੋਂ ਸੰਤ Singh ਤੋਂ ਇਹ ਵਾਰਤਾ ਸੁਣੀ ਤਾਂ ਉਸ ਦੀਆਂ ਅੱਖਾਂ ਵਿੱਚੋਂ ਅਥਰੂ ਨਿਕਲ ਆਏ ਅਤੇ ਹੱਥ ਜੋੜ ਕੇ ਬੋਲਿਆ, ਮਹਾਰਾਜ ਪ੍ਰਭੂ Singh ਦੀ ਬੜੀ ਕਿਰਪਾ, ਉਹਨਾਂ ਨੇ ਮੇਰੇ ਵਾਸਤੇ ਇੰਨਾ ਕੁਝ ਕੀਤਾ, ਪਰ ਮੈਨੂੰ ਤੇ ਕੁਝ ਯਾਦ ਹੀ ਨਹੀਂ ਆਉਂਦਾ ਬਈ ਮੈਂ ਛੋਟੇ ਹੁੰਦਿਆਂ ਮਹਾਰਾਜਾ ਸਾਹਿਬ ਨਾਲ ਖੇਡਦਾ ਸਾਂ। ਦੇਖੋ, ਤ੍ਰਿਸ਼ਨਾ ਗੜ੍ਹ ਵਿੱਚ ਆ ਕੇ ਮੇਰੇ ਪਿਤਾ ਹੰਕਾਰ Singh ਤੇ ਮੇਰੀ ਮਾਤਾ ਬੀਬੀ ਮਾਇਆ ਨੇ ਮੈਨੂੰ ਪਾਲਿਆ ਤੇ ਵੱਡਾ ਕੀਤਾ, ਪਰ ਉਹਨਾਂ ਨੇ ਮੈਨੂੰ ਮੇਰੇ ਬਚਪਨ ਦੇ ਮਿੱਤਰ ਰਾਜਾ ਪ੍ਰਭੂ Singh ਦੇ ਬਾਰੇ ਕੁਝ ਦੱਸਿਆ ਹੀ ਨਹੀਂ। ਹਾਂ, ਮੈਨੂੰ ਇਹ ਜ਼ਰੂਰ ਯਾਦ ਹੈ ਵੀ ਛੋਟੇ ਹੁੰਦਿਆਂ ਅਸੀਂ ਕਿਸੇ ਬੜੀ ਸੋਹਣੀ ਥਾਂ ਤੇ ਰਹਿੰਦੇ ਸਾਂ, ਜਿੱਥੇ ਸਾਨੂੰ ਸਾਰੇ ਸੁੱਖ ਮਿਲਦੇ ਸਨ ਤੇ ਮੈਂ ਹੋਰ ਦੂਸਰੇ ਬੱਚਿਆਂ ਨਾਲ ਖੇਡਦਾ ਸਾਂ, ਪਰ ਇਹ ਯਾਦ ਨਹੀਂ ਬਈ ਕਿਹਦੇ ਨਾਲ ਖੇਡਦਾ ਸਾਂ। ਸ਼ਾਇਦ ਉਹਨਾਂ ਵਿੱਚੋਂ ਹੀ ਕੋਈ ਰਾਜਾ ਪ੍ਰਭੂ Singh ਹੋਣ। ਹਾਂ, ਉਸ ਵੇਲੇ ਮਹਾਰਾਜਾ ਪ੍ਰਭੂ Singh ਬਾਲਕ ਅਵਸਥਾ ਵਿੱਚ ਸਨ ਤੇ ਅਸੀਂ ਉਹਨਾਂ ਨੂੰ ਰਾਜਕੁਮਾਰ ਕਹਿੰਦੇ ਸਾਂ, ਪਰ ਹੁਣ ਉਹ ਮਹਾਰਾਜਾ ਨੇ, ਤੁਹਾਨੂੰ ਯਾਦ ਕਰਦੇ ਨੇ। ਤੁਸੀਂ ਮੇਰੇ ਨਾਲ ਚੱਲੋਗੇ? ਸੰਤ Singh ਨੇ ਬੜੇ ਪਿਆਰ ਨਾਲ ਪੁੱਛਿਆ। ਇੰਨਾ ਸੁਣਦਿਆਂ ਸਾਰ ਕਹਿਣ ਲੱਗਾ, ਹਾਂ, ਮੈਂ ਆਪਣੇ ਉਸ ਪਿਆਰੇ ਮਿੱਤਰ ਨੂੰ ਮਿਲਣ ਵਾਸਤੇ ਜ਼ਰੂਰ ਚੱਲਾਂਗਾ, ਜਿਸ ਨੇ ਮੇਰੇ ਭੁੱਲਣ ਤੇ ਵੀ ਮੈਨੂੰ ਨਹੀਂ ਭੁਲਾਇਆ, ਜਿਸ ਨੇ ਮੇਰੀ ਤਲਾਸ਼ ਵਿੱਚ ਅਨੰਦਪੁਰ ਤੋਂ ਤ੍ਰਿਸ਼ਨਾ ਗੜ੍ਹ ਵਿੱਚ ਤੁਹਾਨੂੰ ਭੇਜਿਆ ਤੇ ਜਿਸ ਮਿੱਤਰ ਨੇ ਤੁਹਾਡੇ ਰਾਹੀਂ ਮੇਰੀ ਦੁਖੀ ਜ਼ਿੰਦਗੀ ਨੂੰ ਸੁੱਖ ਵਿੱਚ ਬਦਲ ਦਿੱਤਾ। ਸੰਤ Singh ਕਹਿਣ ਲੱਗਾ, ਅੱਛਾ ਮਨਮੁਖ Singh ਜੀ, ਜੇ ਤੁਹਾਡੇ ਦਿਲ ਵਿੱਚ ਮਹਾਰਾਜਾ ਪ੍ਰਭੂ Singh ਨੂੰ ਮਿਲਣ ਦਾ ਸੱਚੀ ਮੁੱਚੀ ਚਾਅ ਉਪਜਿਆ ਤਾਂ ਮੇਰੇ ਵੱਲੋਂ ਤੁਹਾਨੂੰ ਬਹੁਤ ਵਧਾਈ। ਤੁਸੀਂ ਵੱਡੇ ਭਾਗਾਂ ਵਾਲੇ ਹੋ। ਜਿਵੇਂ ਤੁਹਾਡੀ ਬਾਹਰਲੀ ਜ਼ਿੰਦਗੀ ਸੁਖੀ ਹੋ ਗਈ ਹੈ ਨਾ, ਇਸੇ ਤਰ੍ਹਾਂ ਅਨੰਦਪੁਰ ਵਿਖੇ ਪਹੁੰਚ ਕੇ ਤੁਹਾਡਾ ਮਨ ਤੇ ਆਤਮਾ ਵੀ ਸੁਖੀ ਹੋ ਜਾਣਗੇ। ਤੁਸੀਂ ਮਹਾਰਾਜ ਪ੍ਰਭੂ Singh ਦੇ ਮਿੱਤਰ ਦੀ ਹੈਸੀਅਤ ਵਿੱਚ ਉਹਨਾਂ ਦੀ ਸਾਰੀ ਰਿਆਸਤ ਤੇ ਰਾਜ ਕਰੋਗੇ। ਕੀ ਮੈਂ ਅੱਜ ਤੋਂ ਮਨਮੁਖ Singh ਦੀ ਬਜਾਏ ਤੁਹਾਨੂੰ ਕਿਸੇ ਹੋਰ ਨਾਮ ਨਾਲ ਬੁਲਾ ਸਕਣਾ? ਮਨਮੁਖ Singh ਕਹਿਣ ਲੱਗਾ, ਸਰਦਾਰ ਸੰਤ Singh ਜੀ, ਤੁਸੀਂ ਮੇਰਾ ਹੋਰ ਕੀ ਨਾਂ ਰੱਖਣਾ ਚਾਹੁੰਦੇ ਜੇ?
ਸਰਦਾਰ ਸੰਤ Singh ਬੜੇ ਪਿਆਰ ਨਾਲ ਆਖਣ ਲੱਗੇ, ਅਸਲ ਵਿੱਚ ਨਾ ਅੱਜ ਤੋਂ ਬਾਅਦ ਮੈਂ ਤੁਹਾਨੂੰ ਗੁਰਮੁਖ Singh ਕਹਿ ਕੇ ਬੁਲਾਵਾਂਗਾ। ਇਹ ਮਨਮੁਖ Singh ਨਾਮ ਸਾਡੇ ਅਨੰਦਪੁਰ ਦੀ ਰਿਆਸਤ ਵਿੱਚ ਬੜਾ ਮਾੜਾ ਸਮਝਿਆ ਜਾਂਦਾ ਹੈ। ਮਨਮੁਖ Singh ਨੇ ਹੱਥ ਜੋੜ ਕੇ ਆਖਿਆ, ਵੇਖੋ ਤੁਹਾਡੇ ਮੇਰੇ ਉੱਤੇ ਇੰਨੇ ਉਪਕਾਰ ਨੇ, ਮੈਂ ਤੇ ਤੁਹਾਨੂੰ ਕਿਸੇ ਗੱਲੋਂ ਨਾ ਕਹਿ ਹੀ ਨਹੀਂ ਸਕਦਾ। ਨਾਲੇ ਮੈਂ ਤੇ ਹੋਇਆ ਹੀ ਤੁਹਾਡਾ ਗੁਲਾਮ, ਜੋ ਤੁਹਾਡਾ ਜੀ ਕਰੇ ਮੈਨੂੰ ਉਹ ਬੁਲਾ ਲਓ, ਮੈਨੂੰ ਮਨਜ਼ੂਰ ਹੈ। ਸੰਤ Singh ਹੋਰੀ ਹੱਸ ਪਏ ਤੇ ਬੜੇ ਪਿਆਰ ਨਾਲ ਕਹਿਣ ਲੱਗੇ, ਅੱਛਾ ਫਿਰ ਗੁਰਮੁਖ Singh ਜੀ, ਫਿਰ ਤੁਸੀਂ ਅਨੰਦਪੁਰ ਚੱਲਣ ਦੀ ਤਿਆਰੀ ਕਰੋ। ਜਦੋਂ ਤੁਹਾਡੀ ਤਿਆਰੀ ਪੂਰੀ ਹੋ ਗਈ ਮੈਂ ਤੁਹਾਨੂੰ ਉੱਥੇ ਲੈ ਚੱਲਾਂਗਾ। ਪਰ ਚੇਤੇ ਰੱਖੋ, ਅਨੰਦਪੁਰ ਦੀ ਰਿਆਸਤ ਤ੍ਰਿਸ਼ਨਾਗੜ੍ਹ ਦੀ ਰਿਆਸਤ ਨਾਲੋਂ ਬਹੁਤ ਉੱਚੀ ਤੇ ਪਹਾੜਾਂ ਵਿੱਚ ਹੈ। ਬੜੀ ਚੜ੍ਹਾਈ ਚੜ੍ਹਨੀ ਪਵੇਗੀ। ਕਈ ਸੰਘਣੇ ਜੰਗਲ ਤੇ ਉਹਨਾਂ ਵਿੱਚ ਰਹਿਣ ਵਾਲੇ ਮਾਰ ਖਾਣੇ ਜਾਨਵਰ ਮਿਲਣਗੇ। ਕਿੰਨੇ ਸਾਰੇ ਨਦੀ ਤੇ ਨਾਲੇ ਲੰਘਣੇ ਪੈਣੇ ਨੇ। ਇਹ ਸਫ਼ਰ ਬੜਾ ਔਖਾ ਹੈ। ਇਸ ਲਈ ਇਸ ਸਫ਼ਰ ਦੀ ਪੂਰੀ ਤਿਆਰੀ ਕਰਕੇ ਚੱਲਣਾ ਚਾਹੀਦਾ ਹੈ। ਹਾਂ, ਪਰ ਘਬਰਾਉਣ ਦੀ ਲੋੜ ਨਹੀਂ। ਮੈਂ ਕਈ ਵਾਰ ਇਸ ਰਸਤੇ ਥਾਣੀ ਆਇਆ ਗਿਆ, ਤੁਹਾਡੇ ਨਾਲ ਚੱਲਾਂਗਾ, ਇਸ ਲਈ ਤੁਹਾਡੀ ਚਿੰਤਾ ਵਾਲੀ ਕੋਈ ਗੱਲ ਨਹੀਂ। ਜਦੋਂ ਤੁਹਾਡੀ ਤਿਆਰੀ ਪੂਰੀ ਹੋ ਜਾਏ ਮੈਨੂੰ ਦੱਸ ਦਿਆ ਜੇ, ਆਪਾਂ ਦੋਵੇਂ ਜਣੇ ਆਨੰਦਪੁਰ ਦਾ ਸਫ਼ਰ ਸ਼ੁਰੂ ਕਰ ਦਿਆਂਗੇ।